ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਮਾਨਯੋਗ ਅਦਾਲਤ ਨੇ 14 ਦਿਨਾਂ ਲਈ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਜੇਲ੍ਹ ਕਿਹੜੀ ਹੈ ਜੀ? ਦਿੜਬਾ। ਇਹ ਦਿੜਬਾ ਉਹੀ ਜੇਲ੍ਹ ਹੈ ਜਿੱਥੇ ਸਭ ਤੋਂ ਵੱਧ ਨਸ਼ਾ ਤਸਕਰ ਨੇ। ਜਦੋਂ ਨਵਜੋਤ ਸਿੱਧੂ ਕਹਿੰਦਾ ਸੀ ਨਾ ਕਿ ਜੱਫੀ ਪਾਈ ਹੈ, 8-8 ਫੁੱਟ ਦੀਆਂ ਚੱਕੀਆਂ ਨੇ, ਉੱਥੇ ਲੇਟਣਾ, ਚੌਂਕੜਾ ਮਾਰਨਾ, ਪਾਸਾ ਲੈਣਾ ਬੜਾ ਔਖਾ ਹੁੰਦਾ। ਇਹ ਉਹ ਜੇਲ੍ਹ ਹੈ। ਉੱਥੇ ਕਿਉਂ ਭੇਜਿਆ? ਕਿਉਂਕਿ ਉੱਥੇ ਉਹ ਜਿਵੇਂ ਕਹਿੰਦੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਉੱਥੇ ਕਨੈਕਸ਼ਨ ਜੋੜ ਕੇ ਦੇਖਣਗੇ ਵੀ ਨਸ਼ਾ ਤਸਕਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਨਹੀਂ ਹੁੰਦੀ। ਵੈਸੇ ਤਾਂ ਇਹ ਜੇਲ੍ਹ ਦੇ ਵਿੱਚ ਇਹਨੂੰ VIP treatment ਹੋਣੀ ਹੈ, ਕਿਉਂਕਿ ਪੈਸਾ ਵਾਧੂ ਹੈ ਲੁੱਟ ਖਸੁੱਟ ਦਾ। ਜਿਵੇਂ ਜਗਦੀਸ਼ ਭੋਲੇ ਨੇ ਕਹਿੰਦੇ ਕਰੋੜਾਂ ਰੁਪਈਆ ਖਰਚ ਕਰਤਾ ਸੀਗਾ। ਚਲੋ, ਇਹ ਤਾਂ ਮਾਨਯੋਗ ਅਦਾਲਤ ਦੀ ਕਾਰਵਾਈ ਹੈ, ਉਹਨਾਂ ਦੇ ਹੁਕਮਾਂ ਤੇ ਸਭ ਕੁਝ ਹੋਇਆ। ਅੱਜ ਮੈਂ ਦੋ ਵਕੀਲਾਂ ਦੀਆਂ ਗੱਲਾਂ ਸੁਣੀਆਂ, ਉਹਦੀ ਵੀ ਗੱਲ ਕਰ ਲੈਣਾ, ਥੋੜਾ ਜਿਹਾ ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ। ਮੈਂ ਗੱਲ ਕੋਈ ਵਿਰੋਧੀ ਹੋ ਕੇ ਨਹੀਂ ਕਰ ਰਿਹਾ। ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਸਾਡੀ ਨੌਜਵਾਨੀ ਨੂੰ ਤਬਾਹ ਕੀਤਾ ਹੈ, ਜਿਹੜੇ ਨਾੜਾਂ ਦੇ ਵਿੱਚ ਟੀਕੇ ਲਾ ਲਾ ਕੇ ਮੌਤ ਦੇ ਮੂੰਹ ਚਲੇ ਗਏ, ਜਿਹੜੀਆਂ ਸਾਡੀਆਂ ਮਾਤਾਵਾਂ ਵੈਣ ਪਾਉਂਦੀਆਂ ਨੇ, ਅੱਜ ਵੀ ਪਿੱਟਦੀਆਂ ਨੇ ਕਿ ਮਜੀਠੀਏ ਨੇ ਪੰਜਾਬ ਉਜਾੜਤਾ, ਮੈਂ ਤਾਂ ਗੱਲ ਕਰ ਰਿਹਾ। ਪਹਿਲਾਂ ਇਹਨਾਂ ਦੇ ਵਕੀਲ ਸਾਹਿਬ ਜਿਹੜੇ ਅਰਸ਼ਦੀਪ ਕਲੇਰ ਨੇ, ਉਹਨਾਂ ਦੀਆਂ ਫੁਕਰੀਆਂ, ਧਮਕੀਆਂ ਸੁਣੀਆਂ ਇੱਕ ਇੰਟਰਵਿਊ ਦੇ ਵਿੱਚ। ਕਹਿੰਦਾ ਜੀ ਵਿਜੀਲੈਂਸ ਕੋਲੇ ਇੱਕ ਵੀ ਸਬੂਤ ਨਹੀਂ ਹੈਗਾ। ਦੇਖੋ ਕਿਵੇਂ ਇਹ ਬੰਦੇ ਵਕੀਲ ਹੋ ਕੇ, LLB ਕਰਕੇ, ਡਿਗਰੀਆਂ ਲੈ ਕੇ ਕਾਨੂੰਨ ਨੂੰ ਛਿੱਕੇ ਤੇ ਕਿੱਲੇ ਤੇ ਟੰਗਦੇ ਆ। ਵੀ 12 ਦਿਨ ਦਾ ਰਿਮਾਂਡ ਪੁਲਿਸ ਨੂੰ ਮਿਲਿਆ, 14 ਦਿਨ ਲਈ ਜੇਲ੍ਹ ਭੇਜਿਆ, ਤੇ ਜਿਹੜੇ ਜੱਜ ਸਾਹਿਬ ਬੈਠੇ ਨੇ ਉਹਨਾਂ ਨੂੰ ਤੁਸੀਂ ਕੀ ਸਮਝਦੇ ਹੋ? ਜਾਣੀ ਕਿ ਇਹ ਜਿਹੜਾ ਅਰਸ਼ਦੀਪ ਕਲੇਰ ਹੈ, ਉਹਨੇ ਦੱਸਿਆ। ਹੁਣ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਦੀ ਗੱਲ ਦੱਸ ਦਿੰਦਾ। ਅੱਛਾ, ਉਹਨਾਂ ਦੀ ਜਿਹੜੀ ਗੱਲ ਹੈ ਨਾ, ਉਹਦੇ ਵਿੱਚ ਇੰਨੀ ਕੁ ਸੱਚਾਈ ਨਜ਼ਰ ਆਉਂਦੀ ਹੈ। ਉਹ ਕਹਿੰਦੇ ਜੀ ਜਿਹੜੀ ਬੀਬੀ ਗਨੀਵ ਕੌਰ ਗਰੇਵਾਲ ਹੈ ਨਾ, ਹੁਣ ਤਾਂ ਵੈਸੇ ਮਜੀਠਾ ਕਰਕੇ ਜਾਣੀ ਜਾਂਦੀ ਹੈ ਕਿਉਂਕਿ ਮਜੀਠਾ ਪਿੰਡ ਹੈ, ਹਲਕਾ ਹੈ, ਪਰ ਬੀਬੀ ਦਾ ਲਾਸਟ ਨੇਮ ਕੀ ਹੈ? ਗਰੇਵਾਲ ਹੈ। ਜਿਹੜੇ ਕਹਿੰਦੇ ਸੀ ਐਸੈਟ, ਡਰੱਗ, 400, 540 ਕਰੋੜ ਜੇ ਨਾ ਨਿਕਲਿਆ ਦਿਓਗੇ? ਫਿਰ ਹੱਸਦੀ ਸੀ। ਜਦੋਂ ਹੱਸੀ, ਉਦੋਂ ਸਮਝ ਆ ਗਿਆ ਕਿ ਬੀਬੀ ਬਿਊਟੀ ਪਾਰਲਰ ਤੇ ਗਈ ਨਹੀਂ, ਸਿੱਧੀ ਮੂੰਹ ਧੋ ਕੇ ਮੀਡੀਆ ਸਾਹਮਣੇ ਆ ਗਈ। ਪਤਾ ਲੱਗਦਾ ਸੀ ਉੱਥੋਂ। ਚਲੋ, ਅੱਛਾ, ਨਾਲ ਬੀਬੀ ਨੇ ਇੱਕ ਸ਼ਬਦ ਹੋਰ ਵਰਤਿਆ, ਅਖੇ ਜਦੋਂ ਝਾੜੂ ਵਾਲੇ ਬੋਲਦੇ ਨੇ ਨਾ, ਉਦੋਂ ਕਿ ਡਰਦੇ ਨੇ। ਅਖੇ ਸੁਣਿਆ ਤੁਸੀਂ ਗੱਬਰ? ਅਖੇ ਹੁਣ ਕਹਿੰਦੇ ਨੇ ਮਜੀਠਾ ਆ ਗਿਆ, ਮਜੀਠਾ। ਤੇ ਜਿਹੜੀ ਜੇਲ੍ਹ ਵਿੱਚ ਬੀਬਾ ਭੇਜਿਆ ਨਾ ਦਿੜਬੇ ਦੇ ਵਿੱਚ, ਉੱਥੇ ਡਾਕੂ ਨੂੰ ਬੰਦ ਕੀਤਾ ਜਾਂਦਾ ਹੈ। ਅੰਦਰ ਜੋ ਕੁਝ ਹੁੰਦਾ ਹੈ ਨਾ, ਮੈਂ ਨਹੀਂ ਕਹਿਣਾ, ਆਸਾ ਦੀ ਵਾਰ ਵਿੱਚ ਗੁਰੂ ਪਾਤਸ਼ਾਹ ਕਹਿੰਦੇ, "ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਬਾਉ।" ਜੋ ਅੰਦਰ ਹੁੰਦਾ ਹੈ ਨਾ, ਉਹ ਬਾਹਰ ਆ ਜਾਂਦਾ ਹੈ। ਇਹ ਸੱਚਾਈ ਹੈ ਵੀ ਮਜੀਠੀਆ ਡਾਕੂ ਸੀ ਤੇ ਡਾਕੂ ਬਣਾ ਕੇ ਹੀ ਅਗਲੇ ਨੇ ਜੇਲ੍ਹ ਵਿੱਚ ਭੇਜਿਆ। ਅੱਛਾ, ਹੁਣ ਇਹ ਜਿਹੜੀ ਬੀਬੀ ਕਹਿੰਦੀ ਸੀ ਨਾ, 540 ਕਰੋੜ ਨਾ ਨਿਕਲਿਆ, ਦਿਓਗੇ, ਐਸਿਡ, ਡਰੱਗ ਕਹਿੰਦੀ ਸੀ ਨਾ, ਵਕੀਲ ਸਾਹਿਬ ਕਹਿੰਦੇ ਜਿਹੜੀ ਰਜਿਸਟਰੀ ਹੈ ਨਾ, ਰਜਿਸਟਰੀ ਸ਼ਿਮਲੇ ਦੇ ਵਿੱਚ 402 ਹੈਕਟੇਅਰ, ਯਾਨੀ ਕਿ 1000 ਏਕੜ, ਉਹ ਕਹਿੰਦੇ ਬੀਬੀ ਗਨੀਵ ਕੌਰ ਗਰੇਵਾਲ ਦੇ ਨਾਂ ਤੇ ਬੋਲਦੀ ਹੈ। ਹੁਣ ਤੁਸੀਂ ਅੰਦਾਜ਼ਾ ਲਾਓ, ਅਦਾਲਤਾਂ ਨੂੰ ਇੰਨਾ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਜਿਹੜੇ ਜੱਜ ਸਾਹਿਬਾਨ ਹੁੰਦੇ ਨੇ ਨਾ, ਉਹ ਹਰੇਕ ਮੁੱਦੇ ਤੇ, ਹਰੇਕ ਵਿਸ਼ੇ ਤੇ ਉਹਨਾਂ ਨੇ ਸਭ ਕੁਝ ਪੜ੍ਹਿਆ ਹੁੰਦਾ, ਇਦਾਂ ਨਹੀਂ ਗੱਲ ਹੁੰਦੀ। ਅੱਛਾ, ਹੁਣ ਹੋਰ ਗੱਲ ਕਰ ਲਓ, ਇਹਦੇ ਵਿੱਚ ਹੀ ਮੈਂ ਐਡ ਕਰਨੀ ਹੈ। ਆਹ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ ਨਾ, ਗਏ ਉੱਥੇ ਕੁਝ, ਜਿੰਦਾਬਾਦ, ਅਕਾਲੀ ਦਲ, ਮਜੀਠੀਆ ਜਿੰਦਾਬਾਦ, ਇਦਾਂ ਕਹਿੰਦੇ ਸੀ। ਸ਼ਰਮ ਹੈ ਹੀ ਨਹੀਂ ਮਾੜੀ ਮੋਟੀ। ਕਹਿੰਦੇ ਜੀ ਇਹ ਜਿਹੜਾ ਕੇਸ ਹੈ ਨਾ, ਇਹ ਤੇ ਕਹਿੰਦੇ ਜਾਇਦਾਦ, ਯਾਨੀ ਕਿ ਪ੍ਰਾਪਰਟੀ ਜਿਹੜੀ ਵੱਧ ਬਣਾਈ ਹੈ, ਉਹਦਾ ਕੇਸ ਹੈ। ਅੱਛਾ, ਇਹ ਬੇਸ਼ਰਮ ਹੋਏ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਪ੍ਰਾਪਰਟੀ ਵੱਧ ਕਿਵੇਂ ਬਣ ਗਈ, ਇਹ ਪ੍ਰਾਪਰਟੀ ਕਿਵੇਂ ਬਣ ਗਈ, ਇਹਨੂੰ ਕੋਈ ਮਤਲਬ ਨਹੀਂ। ਕਹਿੰਦੇ ਜੀ ਇਹ ਡਰੱਗ ਦਾ ਕੇਸ ਨਹੀਂ, ਇਹ ਚਿੱਟੇ ਦਾ ਕੇਸ ਨਹੀਂ। ਜਿਹੜੀ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਹੋਈ ਹੈ ਨਾ, ਛਾਣਬੀਣ ਹੋਈ ਹੈ, ਉਹ ਇਸੇ ਕਰਕੇ ਹੋਈ ਹੈ। ਉਹ ਪੁੱਛਣਗੇ ਵੀ 1 ਕੁਆਂਟਲ ਚਿੱਟੇ ਦੇ ਕਿੰਨੇ ਪੈਸੇ ਬਣਦੇ ਨੇ ਤੇ ਉਹਨਾਂ ਪੈਸਿਆਂ ਦੀ ਜ਼ਮੀਨ ਕਿੰਨੀ ਖਰੀਦੀ ਗਈ। ਇਹ ਤਾਂ ਕੇਸ ਲਾਇਆ ਉਹਨਾਂ ਨੇ। NDPS ਨਹੀਂ ਜੀ, NDPS ਕਿਉਂ ਕਹਿੰਦੇ ਆ? ਸਿੱਧਾ ਨਹੀਂ ਕਹਿੰਦੇ ਵੀ ਨਸ਼ਿਆਂ ਦਾ, ਯਾਨੀ ਕਿ ਜਿਹੜੇ ਅਨਪੜ੍ਹ ਲੋਕ ਹੁੰਦੇ ਨੂੰ ਪਤਾ ਹੀ ਨਹੀਂ ਹੁੰਦਾ। ਆ ਜਿਵੇਂ ਖਹਿਰੇ ਵਰਗੇ ਨੇ, ਜਿਹੜੀ ਗੱਲ ਲੋਕਾਂ ਨੂੰ ਨਾ ਸਮਝ ਆਵੇ, ਉੱਥੇ that's ਮੀਨ ਕਹਿ ਕੇ ਪਰੇ ਲੰਘ ਜਾਂਦਾ ਵੀ ਅਨਪੜ੍ਹ ਲੋਕਾਂ ਨੂੰ ਪਤਾ ਨਾ ਲੱਗੇ। ਮੈਂ ਕਿਉਂ ਨਹੀਂ ਬੋਲਦਾ? ਮੈਂ ਕਿਉਂ ਸਿੱਧਾ ਬੋਲਦਾ? ਵੀ ਜਿਨ੍ਹਾਂ ਦੇ ਪੁੱਤ ਮਰੇ ਨੇ ਨਾ, ਉਹਨਾਂ ਨੂੰ ਸਿੱਧਾ ਸਮਝ ਆਵੇ ਵੀ ਕਿਉਂ ਮਰੇ ਆ। ਬੋਲ ਮੈਂ ਵੀ ਸਕਦਾ, ਇੰਨੀ ਕੁ ਇੰਗਲਿਸ਼ ਤਾਂ ਸਾਨੂੰ ਆਉਂਦੀ ਆ ਜਿੰਨੀ ਕੁ ਇਹ ਬੋਲਦੇ ਆ, ਪਰ ਕਿਉਂ ਨਹੀਂ ਬੋਲਦੇ? ਲੋਕਾਂ ਨੂੰ ਸਮਝ ਆਵੇ ਵੀ ਇਹਨਾਂ ਦੀ ਕਰਤੂਤ ਕੀ ਸੀ।
ਕਹਿੰਦੇ ਜੀ NDPS ਦਾ ਪਰਚਾ ਨਹੀਂ ਹੈਗਾ ਇਹ, ਇਹ ਤਾਂ ਲੋੜ ਤੋਂ ਵੱਧ ਬੇਨਾਮੀ ਨਾਮੀ ਜਾਇਦਾਦ ਕਿੱਦਾਂ ਬਣਾਈ, ਇਹ ਤਾਂ ਉਹ ਕੇਸ ਹੈ। ਇਹਨਾਂ ਨੂੰ ਹਰਾਮਖੋਰਾਂ ਨੂੰ ਪੁੱਛੋ ਵੀ 16,000 ਕਰੋੜ ਦੀ ਪ੍ਰਾਪਰਟੀ ਦਾ ਮਾਲਕ ਬਿਕਰਮ ਸਿੰਘ ਮਜੀਠੀਆ ਬਣਿਆ ਕਿੱਦਾਂ? ਸਮਝ ਹੈ? ਅੱਛਾ, ਇਹ ਗੱਲ ਹੁਣ ਹੋਰ ਚੇਤੇ ਆ ਗਈ। ਇੱਕ ਬੰਦੇ ਨੇ ਮੈਨੂੰ ਫੋਨ ਕੀਤਾ ਕੈਨੇਡਾ ਦੇ ਵਿੱਚ, ਉਹ ਕਹਿੰਦਾ ਗਿਆਨੀ ਜੀ ਮੇਰੇ ਕੋਲੇ ਕਹਿੰਦਾ 3 ਟਰੱਕ ਨੇ, ਮੇਰੇ ਕਹਿੰਦਾ 2 ਮੁੰਡੇ ਨੇ, ਇੱਕ ਕੁੜੀ ਹੈ। ਕਹਿੰਦਾ ਸਾਡੇ ਕੋਲੇ ਪੀਜ਼ਾ ਹੱਟ ਵੀ ਹੈ, ਸਾਡੇ ਕੋਲੇ ਕਹਿੰਦਾ ਇੱਕ ਰੈਂਟ ਤੇ ਲੀਜ਼ ਤੇ ਕਹਿੰਦਾ ਰੈਸਟੋਰੈਂਟ ਵੀ ਹੈ। ਉਹ ਕਹਿੰਦਾ ਸਾਨੂੰ ਦੱਸ ਦਿਓ ਵੀ 2-4 ਸਾਲ ਦੇ ਵਿੱਚ 200-200 ਟਰੱਕ ਕਿੱਦਾਂ ਪੈਂਦਾ, ਅਸੀਂ ਵੀ ਪਾ ਲਈਏ। ਉਹ ਕਹਿੰਦਾ ਵੀ ਡਬਲ ਮਨੀ ਕਿੱਦਾਂ ਹੁੰਦੀ ਹੈ, ਸਾਨੂੰ ਵੀ ਸਮਝਾ ਦਿਓ। ਅਸੀਂ ਕਹਿੰਦਾ ਕਿਉਂ ਕਿਸ਼ਤਾਂ ਭਰ ਭਰ ਕੇ ਕਮਲੇ ਹੋਏ ਆ, ਸਾਡੇ ਤੇ ਕਹਿੰਦਾ ਕਿਉਂ ਬੋਝ ਬਣਿਆ, ਸਾਨੂੰ ਵੀ ਦੱਸ ਦਿਓ ਕੋਈ ਤਰੀਕਾ ਇਹੋ ਜਿਹਾ। ਕਹਿੰਦਾ ਅਸੀਂ ਵੀ ਸ਼ਿਮਲੇ ਵਿੱਚ ਲੈ ਕੇ ਜਾ ਕੇ ਕਹਿੰਦਾ ਲੈ ਲਈਏ 500 ਕਿੱਲਾ ਜ਼ਮੀਨ, ਅਸੀਂ ਵੀ ਐਸ਼ ਕਰੀਏ, ਸਾਨੂੰ ਵੀ ਦੱਸ ਦਿਓ। ਮਤਲਬ ਕੀ ਹੈ, ਜਿਹੜਾ ਜੇਲ੍ਹ ਵਿੱਚ ਭੇਜਿਆ ਨਾ ਮਾਨਯੋਗ ਅਦਾਲਤ ਨੇ ਤੇ ਵਿਜੀਲੈਂਸ ਦੀ ਜਿਹੜੀ ਬਰੀਕੀ ਦੇ ਨਾਲ ਪੁੱਛਗਿੱਛ ਹੈ ਉਹ ਇਹ ਹੈ, ਉੱਥੇ ਸਭ ਤੋਂ ਵੱਧ ਡਰੱਗੀ ਨੇ ਜਿਹੜਿਆਂ ਤੇ ਨਸ਼ਿਆਂ ਦੇ ਕੇਸ ਨੇ, ਚਿੱਟੇ ਦੇ ਕੇਸ ਨੇ। ਉੱਥੇ ਪਤਾ ਲੱਗਣਾ ਵੀ ਕਿੱਦਾਂ ਤਾਰਾਂ ਜੋੜਨਗੇ ਉਹ। ਮੈਂ ਫੇਰ ਦੱਸ ਦਿੰਦਾ ਇੱਕ ਗੱਲ ਹੋਰ, ਬੇਨਤੀ ਸੁਣਿਓ ਧਿਆਨ ਦੇ ਨਾਲ। ਜਿਹੜੇ ਬੰਦੇ ਨਾ ਮੈਨੂੰ ਦੇਖਦੇ ਨੇ ਵੀ ਇਹ ਗਿਆਨੀ ਜਾਂ ਕਿੱਦਾਂ ਬੋਲਦਾ, ਅਸੀਂ ਤਾਂ ਇਦਾਂ ਹੀ ਬੋਲਦੇ ਰਹਿਣਾ। ਤੁਸੀਂ ਦੇਖੋ ਵੀ ਜਿਹੜਾ ਤੁਹਾਡਾ ਮਾਝੇ ਦਾ ਜਰਨੈਲ ਬਣਿਆ ਸੀ ਬਿਕਰਮ ਸਿੰਘ ਮਜੀਠੀਆ, ਵਾਕਈ ਉਹ ਜਰਨੈਲ ਹੈ ਜਾਂ ਮਾਝੇ ਦੀ ਜੂਠ ਹੈ? ਜਿਵੇਂ ਬੀਬੀ ਕਹਿੰਦੀ ਸੀ ਗੱਬਰ ਆ ਗਿਆ, ਗੱਬਰ ਤਾਂ ਬੀਬਾ ਡਾਕੂ ਹੁੰਦੇ ਆ। ਤੇ ਜਿਹੜੀ ਫਿਲਮ ਬਣੀ ਸੀ ਸ਼ੋਲੇ, ਉਹਦੇ ਵਿੱਚ ਸੀ ਗੱਬਰ, ਉਹਦਾ ਰੋਲ ਕੀ ਸੀ? ਡਾਕੂ ਦਾ। ਕਿਤਨੇ ਆਦਮੀ ਥੇ ਪਤਾ ਹੀ ਹੈ ਤੁਹਾਨੂੰ, ਤੇ ਉਹਦੇ ਵਿੱਚ ਕੀ ਰੋਲ ਸੀ ਤੇ ਛਿੱਤਰ ਫੇਰਨ ਵਾਲੇ ਕੌਣ ਸੀ ਉਹਦੇ? ਵੀਰੂ ਨਾ, ਸਿੱਧਾ ਕਮਾ ਅਮਿਤਾਭ ਬੱਚਨ ਤੇ ਧਰਮਿੰਦਰ, ਉਹਨਾਂ ਨੇ ਛਿੱਤਰ ਫੇਰਿਆ ਸੀ ਨਾ। ਤੇ ਹੁਣ ਇਹ ਮਜੀਠੀਆ ਡਾਕੂ ਦੇ ਛਿੱਤਰ ਫੇਰਨ ਵਾਲੇ ਕੌਣ ਨੇ? ਵਿਜੀਲੈਂਸ ਵਾਲੇ ਤੇ ਪੁਲਿਸ ਵਾਲੇ। ਅੱਛਾ, ਇੱਕ ਗਾਣਾ ਨਾ ਮੈਨੂੰ ਬਾਰ-ਬਾਰ ਚੇਤੇ ਆਉਂਦਾ, ਉੱਥੇ ਪਤਾ ਕੌਣ ਹੁੰਦੇ ਆ? ਉਹ ਸੌਰੀ ਕੌਣ ਸੀ ਉਹ? ਹਾਕਮ ਬਖਤੜੀ ਵਾਲੇ। ਉਹਨਾਂ ਦੇ ਕਾਫੀ ਗਾਣੇ ਮਸ਼ਹੂਰ ਹੋਏ ਆ। ਉਹ ਆਪਣੇ ਜਿਹੜੀ ਘਰ ਵਾਲੀ ਹੈ ਉਹ ਕਹਿੰਦੀ ਹੈ ਕਿ ਮੇਰੀ ਫੋਟੋ ਸੀ ਤੁਹਾਡੇ ਕੋਲੇ ਬਟੂਏ ਵਿੱਚ। ਉਹ ਕਹਿੰਦਾ ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਲੰਡੂ ਜਾਂ ਸਿਪਾਹੀ ਲੈ ਗਿਆ, ਇਹ ਸ਼ਬਦ ਵਰਤਿਆ ਉੱਥੇ। ਤੇ ਉੱਥੇ ਪਤਾ ਨਹੀਂ ਕਿਹੜਾ ਹੋਣਾ ਛਿੱਤਰ ਫੇਰਨ ਵਾਲਾ।
ਕਿਹੜੇ ਦੇ? ਕਿਹਦੇ? ਗੱਬਰ ਡਾਕੂ ਦੇ। ਜੇਲ੍ਹ ਵਿੱਚ ਜਿਹੜੇ ਬੰਦੇ ਹੁੰਦੇ ਨੇ ਨਾ, ਪਤਾ ਨਹੀਂ ਕਿਹੜਾ ਬਾਹਰ ਕੱਢ ਕੇ ਡਹਿ ਜੇ ਕੁੱਟਣ। ਕਈ ਅੱਕੇ ਹੁੰਦੇ ਆ ਵੀ ਸਾਡਾ ਬੰਦਾ ਇਹਨੇ ਮਰਵਾਇਆ, ਐ ਨਹੀਂ ਪਤਾ ਉੱਥੇ ਕੋਈ ਹੋਰ ਹੀ ਡਹਿ ਜੇ ਕੁੱਟਣ ਵੀ ਸਾਡਾ ਘਰ ਇਹਨੇ ਬਰਬਾਦ ਕੀਤਾ। ਚਲੋ ਮੈਂ ਗੱਲ ਨਿਬੇੜ ਦਿੰਦਾ। ਜੋ ਕੁਝ ਸਾਹਮਣੇ ਆਇਆ, 14 ਦਿਨਾਂ ਲਈ ਜੇਲ੍ਹ ਵਿੱਚ ਭੇਜਿਆ, ਇਹਦਾ ਮਤਲਬ ਇਹ ਹੈ ਜੀ ਕਿ ਵਿਜੀਲੈਂਸ ਨੂੰ ਬਹੁਤ ਵੱਡੇ ਸਬੂਤ ਮਿਲ ਗਏ। ਤਾਰਾਂ ਕਿੱਥੇ ਜੁੜੀਆਂ ਨੇ, ਜਿੰਨੇ ਡਰੱਗ ਡੀਲਰ ਸੀ ਉਹਨਾਂ ਦੀਆਂ ਤਾਰਾਂ ਆਪਸ ਵਿੱਚ ਜੋੜਤੀਆਂ। ਮੈਂ 5000 ਬੰਦੇ ਦਾ ਜ਼ਿਕਰ ਕੀਤਾ ਸੀ। ਇਹਨਾਂ ਨੇ 30-40 ਬੰਦੇ ਉਸ ਵਕਤ ਜਿਹੜੇ ਇਹਨਾਂ ਦਾ ਕੱਚਾ ਚਿੱਠਾ ਖੋਲ੍ਹਣ ਵਾਲੇ ਸੀ, ਉਹ ਕਤਲ ਵੀ ਕਰਵਾਏ ਨੇ। ਮੈਂ ਇਹ ਗੱਲ ਵੀ ਕਹੀ ਸੀ। ਹੁਣ ਕਈਆਂ ਨੇ ਕਹਿਣਾ ਸਬੂਤ ਦਿਓ। ਹਿੰਮਤ ਹੈ ਬਿਕਰਮ ਸਿੰਘ ਮਜੀਠੀਏ ਜਰਨੈਲ ਦੀ ਬੂਟਾ ਸਿੰਘ ਦੇ ਸਾਹਮਣੇ ਬਹਿ ਜਾਵੇ, ਜਾਂ ਇਹਦੇ ਜੀਜੇ ਦੀ ਹਿੰਮਤ ਹੈਗੀ ਸੁਖਬੀਰ ਬਾਦਲ ਦੀ, ਵੀ ਬਹਿ ਜਾਵੇ? ਇਹ ਜਥੇਦਾਰਾਂ ਨੂੰ ਕਹਿ ਸਕਦੇ ਆ, ਹਾਂ ਤੁਹਾਨੂੰ ਬਦਲਤਾ, ਹਾਂ ਨਵਾਂ ਲਾਤਾ, ਹਾਂ ਤਨਖਾਹੀਆ ਕਰਾਰ ਦੇਤਾ, ਹਾਂ ਛੇਕਤਾ, ਇਹ ਉਹਨਾਂ ਨੂੰ ਕਹਿ ਸਕਦੇ ਆ, ਸਾਨੂੰ ਨਹੀਂ ਕਹਿ ਸਕਦੇ। ਪਤਾ ਵੀ ਜੁੱਤੀ ਫੇਰੀ ਸੀ ਮੈਂ 5000 ਇਕੱਠ ਦੇ ਵਿੱਚ। ਅੰਮ੍ਰਿਤਸਰ ਵਾਲੀ ਗੱਲ ਚੇਤੇ ਕਰ ਲਿਓ, ਜਵਾਬ ਨਹੀਂ ਆਇਆ ਸੀ ਮੁੜ ਕੇ। ਠੀਕ ਹੈ, ਜਿਹੜੀ ਅੱਜ ਗੱਲ ਕਰੀ ਹੈ ਨਾ, 14 ਦਿਨ ਲਈ ਜੇਲ੍ਹ ਵਿੱਚ ਭੇਜ ਦਿੱਤਾ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਹਰੇਕ ਪਿੰਡ ਵਿੱਚੋਂ ਆਵਾਜ਼ ਉਠਾਓ, ਕੱਲਾ ਮਜੀਠੀਆ ਨਹੀਂ, ਜਿਹੜੇ ਵੀ ਨਸ਼ਿਆਂ ਨਾਲ ਪੰਜਾਬ ਨੂੰ ਬਰਬਾਦ ਕਰਨ ਵਾਲੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਉਹਨਾਂ ਦੀ ਪ੍ਰਾਪਰਟੀ ਜ਼ਬਤ ਹੋਵੇ। ਜਿਹੜੇ ਮਜੀਠੀਏ ਵਰਗੇ ਨੇ, ਇਹਨਾਂ ਦੀ ਸਾਰੀ ਪ੍ਰਾਪਰਟੀ ਖੋਹ ਕੇ ਗੌਰਮੈਂਟ, ਸਰਕਾਰ, ਜਿਹਦਾ ਨੁਕਸਾਨ ਹੋਇਆ ਉਹਨਾਂ ਨੂੰ ਵੰਡ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।